ਉਹ ਮਸਲਾ ਦੱਸੋਗੇ ਥੋੜਾ ਜਿਹਾ ਜੱਗੂ ਵਾਲਾ, ਕੀ ਚੱਕਰ ਸੀ ਉਹ?
ਕੋਈ ਨਹੀਂ, ਆਪਾਂ ਭਰਾ ਹੀ ਆ ਭਾਜੀ ਸਾਰੇ। ਓਦਾਂ ਹੀ ਭਾਜੀ ਮਾੜੀ ਮੋਟੀ ਹੋ ਜਾਂਦੀ ਆ, ਗ- ਕਬੱਡੀ 'ਚ ਹੋ ਜਾਂਦੀ।
ਵੈਸੇ ਹੀ ਹੋ।
ਉਹ ਤਾਂ ਘਰੇ ਵੀ ਲੜ ਲੁੜ ਪੈਂਦੇ ਆ, ਟੱਬਰ ਵੀ ਲੜ ਪੈਂਦਾ, ਉਹ ਮਾੜਾ ਮੋਟਾ ਓਦਾਂ ਹੀ ਹੋ ਗਿਆ ਸਾਡਾ।
ਹਾਂ, ਇਹ ਤਾਂ ਹੈ ਜੀ। ਅੱਛਾ, ਫਿਰ ਸੁਲ੍ਹਾ ਕਿਵੇਂ ਹੋਈ, ਕਿਹਨੇ ਕਰਵਾਈ?
ਤੇ ਇਤਫਾਕ ਬਖਸ਼ੀ।
ਤੁਸੀਂ ਤੁਸੀਂ ਦੇਖਦੇ ਹੁੰਦੇ ਹੋ ਬਾਈ ਨੂੰ ਜਿੱਥੇ ਵੀ ਖੇਡਦਾ, ਲਾਈਵ ਦੇਖਦੇ ਹੁੰਦੇ ਹੋ?
ਹਾਂਜੀ, ਕਦੇ ਕੁ ਤੱਕ ਓਦਾਂ ਵੇਖਦੀ, ਮੇਰਾ ਫੇਰ ਉਹਦਾ ਦਿਲ ਜਿਹਾ ਹੋਰ ਤਰ੍ਹਾਂ ਹੁੰਦਾ ਰਹਿੰਦਾ ਵੀ ਇਹ ਆ ਜਾਵੇ, ਨਿਕਲ ਆਵੇ ਜਦੋਂ ਏਦਾਂ।
ਨਾ?
ਹਾਂਜੀ।
ਇੱਕ ਇੱਕ ਦੋ ਥਾਂ ਤੇ ਬਾਈ ਗਰਮ ਹੋ ਗਿਆ ਸੀ, ਤੁਹਾਨੂੰ ਪਤਾ ਹੋਣਾ। ਫਿਰ ਐਂ ਦਿਲ ਕੀਤਾ ਮੈਨੂੰ ਘਰੇ ਆਉਣ ਦੇ।
ਹਾਂਜੀ ਹਾਂਜੀ। ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਅੱਜ ਆਪਾਂ ਪਹੁੰਚੇ ਆ ਉੱਚਾ ਪਿੰਡ। ਇਹ ਨਾ ਬੁਲਟ ਖੀਰਾਂ ਵਾਲੀ ਨੂੰ ਤੁਸੀਂ ਜਾਣਦੇ ਹੋ ਨਾ, ਕਬੱਡੀ ਦੇ ਵਿੱਚ ਬਾਈ ਦਾ ਬਹੁਤ ਵੱਡਾ ਨਾਮ ਹੈ। ਵੈਸੇ ਖੀਰਾਂ ਵਾਲੀ ਦੇ ਨਾਲ ਜੁੜਦਾ, ਪਰ ਉਹਨਾਂ ਦਾ ਅਸਲ ਪਿੰਡ ਹੈ ਜਿਹੜਾ ਉਹ ਉੱਚਾ ਪਿੰਡ ਹੈਗਾ। ਤੇ ਅੱਜ ਆਪਾਂ ਉੱਥੇ ਪਹੁੰਚੇ ਆ। ਇਹ ਜਿਹੜਾ ਤੁਸੀਂ ਘਰ-ਬਾਰ ਦੇਖ ਰਹੇ ਹੋ, ਇਹ ਬਾਈ ਬੁਲਟ ਦਾ ਹੀ ਆ। ਤੇ ਇੱਧਰ ਸਾਹਮਣੇ ਖੜੇ ਨੇ ਬਾਈ ਜੀ, ਆਪਾਂ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ ਦੋ ਚਾਰ ਕਬੱਡੀ ਨੂੰ ਲੈ ਕੇ।
ਨਾ ਨਾ।
ਹੋਰ ਬਾਈ ਜੀ ਠੀਕ ਹੋ?
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹੋਰ ਬਾਈ ਜੀ?
ਠੀਕ ਠਾਕ ਭਾਈ, ਤੁਸੀਂ ਦੱਸੋ ਕਿੱਦਾਂ?
ਹੋਰ ਕਿੱਦਾਂ, ਸਿਹਤਾਂ ਠੀਕ ਨੇ ਬਾਈ ਜੀ?
ਠੀਕ ਹੈ, ਠੀਕ ਹੈ ਭਾਈ ਸੱਤਾ।
ਅੱਛਾ ਬਾਈ ਜੀ, ਕਿੱਦਾਂ ਸ਼ੌਂਕ ਪਿਆ ਸੀ ਕਬੱਡੀ ਦਾ, ਦੱਸੋਗੇ ਮਾੜਾ ਜਿਹਾ?
ਹਾਂਜੀ। ਬਸ ਭਾਈ ਇਦਾਂ ਹੀ ਪੀੜ੍ਹੀ ਤੋਂ ਹੀ ਆ ਸਾਡੇ ਭਾਈ ਕਬੱਡੀ ਚੱਲਦੀ ਜਾਂਦੀ। ਦਾਦਾ ਜੀ ਭਲਵਾਨੀ ਕਰਦੇ ਸੀ ਤੇ ਉੱਥੋਂ ਹੀ ਹੌਲੀ ਹੌਲੀ ਸ਼ੌਂਕ ਪੈ ਗਿਆ ਭਾਈ, ਫਿਰ ਖੇਡੀ ਗਏ, ਫਿਰ ਅਹ, ਸਕੂਲੇ ਵੀ ਖੇਡਦੇ ਰਹੇ ਬਥੇਰੀ।
ਅੱਛਾ ਜੀ। ਕਿਹੜੀ ਕਲਾਸ ਤੋਂ ਲੱਗੇ ਸੀ?
ਲੱਗੇ ਭਾਈ, ਪੜ੍ਹਨਾ ਪੁੜਨਾ ਤਾਂ ਕੋਈ ਆਉਂਦਾ ਨਹੀਂ, ਕਬੱਡੀ ਚਲੋ ਖੇਡ ਲਈ ਆ ਮਾੜੀ ਮੋਟੀ, ਉੱਥੇ ਵੀ ਖੇਡਦੇ ਰਹੇ।
ਨੌਵੀਂ ਤੱਕ ਪੜ੍ਹਿਆ।
ਦਸ ਕੀਤੀਆਂ ਭਾਈ ਪੂਰੀ ਅੱਧਾ।
ਅੱਛਾ, ਦਸੇ ਪੜ੍ਹੇ ਹੋਏ ਤੁਸੀਂ?
ਦਸ, ਹਾਂਜੀ, ਕੰਪਲੀਟ ਕੀਤੀ।
ਅੱਗੇ ਫਿਰ ਕਬੱਡੀ ਕਰਕੇ ਛੱਡਤੀ ਪੜ੍ਹਾਈ?
ਹੋਰ
ਦਸ ਨਹੀਂ, ਬਾਰ੍ਹਵੀਂ ਫੇਲ ਆ। ਇਹਨੂੰ ਇੰਨਾ ਨਹੀਂ ਪਤਾ ਪੜ੍ਹਿਆ ਕਿੰਨਾ।
ਬਾਰ੍ਹਵੀਂ ਗਿਆਰਵੀਂ ਵੇਲੇ ਆ ਭਾਜੀ।
ਅੱਛਾ
ਬਾਰ੍ਹਵੀਂ ਚੋਂ ਫੇਲ ਆ, ਉਹ ਕਹੀ ਜਾਂਦਾ ਮੈਂ ਦਸ ਪੜ੍ਹਿਆ।
ਅੱਛਾ, ਮਾਤਾ ਜੀ ਨੌਵੀਂ ਕਹਿੰਦੇ, ਬਾਈ ਕਹਿੰਦਾ ਦਸਵੀਂ ਤੇ ਅੰਕਲ ਜੀ।
ਇਹਨਾਂ ਨੂੰ ਪਹਿਲਾਂ ਪੁੱਛ ਲਓ ਕਿੰਨਾ, ਫਿਰ ਬਾਈ ਮੈਨੂੰ ਪੁੱਛ ਲਿਓ।
ਜਿਹੜੇ ਸਾਡੇ ਬਾਅਦ ਜ਼ਿਆਦਾ ਕੱਟ ਕੁੱਟ ਦਿਓ ਜਿੱਦਾਂ ਕੋਈ ਸਹੀ ਨਾ ਹੋਵੇ,
ਨਹੀਂ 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 ਜੀ, ਨਹੀਂ ਕੋਈ
ਨਾ ਨਾ, ਕੋਈ ਨਹੀਂ ਮਾਤਾ ਜੀ।
ਏਦਾਂ ਨੈਟ ਤੇ ਬੰਦਾ ਚੜ੍ਹਨਾ।
ਇਹ ਤਾਂ ਹਾਂ, ਨਹੀਂ ਨਹੀਂ।
ਅੱਛਾ ਬਾਈ, ਵਜਨੀ ਕਬੱਡੀ ਖੇਡੀ ਹੈ ਫਿਰ?
ਹਾਂਜੀ, ਵਾਧੂ ਭਾਈ ਭਾਜੀ, ਪੈਂਹਠ, ਸੱਠ, ਪੰਜਾਹ ਬਥੇਰੀ ਭਾਈ ਖੇਡੀ, ਪੰਤਾਲੀ ਕਿੱਲੋ
ਕਿੰਨੇ ਕਿਲੋ ਤੋਂ ਜੀ? ਅੱਛਾ, ਜਿੱਦਾਂ ਉਹ ਅਠਾਈ, ਤੀਹ, ਬੱਤੀ ਉਹ ਨਹੀਂ ਖੇਡੀ?
ਬੱਤੀ ਕਿਲੋ, ਬੱਤੀ ਕਿਲੋ ਤੋਂ ਇਹ ਚਾਲੂ,
ਖੇਡੀ ਗਏ ਭਾਈ, ਬੱਤੀ ਬੱਤੀ ਬਥੇਰੀ ਖੇਡੀ। ਵੇਟ ਤਾਂ ਬਹੁਤ ਖੇਡੇ ਭਾਜੀ, ਤਿੰਨ ਚਾਰ ਪੰਜ ਸਾਲ ਦਾ ਮੈਨੂੰ ਲੱਗਦਾ ਵੇਟ ਹੀ ਬਹੁਤ ਖੇਡੇ ਸੀ।
ਅੱਛਾ ਅੱਛਾ ਜੀ।
ਹਾਂਜੀ
ਬੱਤੀ ਕਿਲੋ ਤੋਂ ਚਾਲੂ ਹੋਇਆ ਹੈ।
ਬੱਤੀ ਕਿਲੋ ਤੋਂ।
ਹਾਂਜੀ
ਜਿੱਦਾਂ ਪਿੰਡਾਂ ਦੇ ਵਿੱਚ ਖੇਡਦੇ ਆ ਆਪਣੇ ਦੂਰ ਜਾ ਜਾ ਕੇ ਕਦੇ ਕਿਸੇ ਪਿੰਡ 'ਚ।
ਹਾਂਜੀ ਹਾਂਜੀ। ਉਦੋਂ ਡੈਡੀ ਹੋਣੀ, ਇੱਕ ਪੋਲਾ ਚਾਚਾ ਹੁੰਦਾ ਸੀ, ਡੈਡੀ ਹੁੰਦੇ ਸੀ, ਇਹ ਦੋਵੇਂ ਜਾਂਦੇ ਹੁੰਦੇ ਸੀ ਨਾਲ ਸਾਡੇ।
ਅੱਛਾ ਜੀ।
ਨਿੱਕੇ ਨਿੱਕੇ, ਉਦੋਂ ਤਾਂ ਪਤਾ ਵੀ ਨਹੀਂ ਹੁੰਦਾ ਇਹਨਾਂ ਨੇ ਲੈ ਜਾਣਾ, ਇਹਨਾਂ ਨੇ ਲੈ ਆਉਣਾ ਸਾਨੂੰ।
ਅੱਛਾ ਜੀ।
ਇੱਥੇ ਪਡਾਲੀ ਪੱਡੇ ਲਾਗੇ ਲਾਗੇ ਇੱਥੇ ਮੈਚ ਹੁੰਦੇ ਸੀ ਨਾ।
ਬੱਤੀ
ਹੂੰ।
ਹਾਂਜੀ, ਇੱਥੇ ਜਾਂਦੇ ਹੁੰਦੇ ਸੀ।
ਸੀਚੇਵਾਲ ਤੱਕ ਜਾਂਦੇ ਰਹੇ ਨਾਲ ਇਹਨਾਂ ਦੇ।
ਅੱਛਾ, ਸ਼ੁਰੂ ਤੋਂ ਨਾ ਸਾਡੇ ਜਿੱਦਾਂ ਖੇਡਦੇ ਸੀ ਜਵਾਕ ਤੇ ਘਰੋਂ ਕੁੱਟ ਵੀ ਪੈਂਦੀ ਸੀ ਤੇ ਘਰੋਂ ਰੋਕਦੇ ਵੀ ਸੀ ਵੀ ਆ ਕਿਹੜੇ ਕੰਮਾਂ 'ਚ ਪਿਆ।
ਹਾਂਜੀ।
ਮਾਤਾ ਜੀ, ਤੁਸੀਂ ਤੁਹਾਨੂੰ ਪਤਾ ਹੋਣਾ, ਰੋਕਿਆ ਤੁਸੀਂ?
ਹਾਂਜੀ ਹਾਂਜੀ, ਅਸੀਂ ਇਹਨੂੰ ਕਹਿੰਦੇ ਹੁੰਦੇ ਵੀ ਪੜ੍ਹਾਈ ਕਰ, ਵੀ ਕਬੱਡੀ ਕੀ ਪਤਾ ਵੀ ਕਿੱਦਾਂ ਹਨਾ, ਤੇ ਵੀ ਪੜ੍ਹਾਈ ਵੱਲ ਧਿਆਨ ਰੱਖ।
ਇੱਥੇ ਆ ਜਾਓ ਮਾਤਾ ਫਿਰ ਮਾੜਾ ਜਿਹਾ ਤੁਸੀਂ।
ਤੇ ਇਹਨੂੰ ਸ਼ੌਂਕ ਬੜਾ ਸੀਗਾ ਖੇਡਣ ਦਾ, ਤੇ ਵਾਹਿਗੁਰੂ ਨੇ ਬਹੁਤ ਕੁਛ ਦਿੱਤਾ ਕਬੱਡੀ ਤੋਂ।
ਅੱਛਾ ਜੀ।
ਪਰਮਾਤਮਾ ਇੱਦਾਂ ਹੀ ਤਰੱਕੀਆਂ ਬਖਸ਼ੇ ਬੱਚੇ ਤੇ, ਮਿਹਰ ਭਰਿਆ ਹੱਥ ਰੱਖੇ। ਵਾਹਿਗੁਰੂ ਸਭ ਕੁਛ ਦੇਣ ਵਾਲਾ ਪਰਮਾਤਮਾ ਤੰਦਰੁਸਤੀ ਦੇਵੇ, ਥਪਾਕ ਬਖਸ਼ੇ ਕਬੱਡੀ ਦੇ ਵਿੱਚ ਨਿਮਰਤਾ ਨਾਲ ਖੇਡਣ ਬੱਚੇ।
ਜੀ ਬਿਲਕੁਲ।
ਹਾਂਜੀ।
ਓਪਨ ਦੇ ਵਿੱਚ ਐਂਟਰੀ ਕਿਵੇਂ ਹੋਈ ਬਈ ਫਿਰ?
ਓਪਨ 'ਚ ਇੱਦਾਂ ਹੀ ਭਾਈ ਮਾਲੂਪੁਰ ਦੀ ਖੇਡਦੇ ਹੁੰਦੇ, ਜੋਧਾ ਹੁੰਦਾ ਸੀ, ਉਹਨਾਂ ਨੇ ਜਾਣਾ ਹੁੰਦਾ ਸੀ।
ਅੱਛਾ ਜੀ।
ਹੌਲੀ ਹੌਲੀ ਮਾਲੂਪੁਰ ਤੋਂ ਬਾਅਦ ਫਿਰ ਇੱਦਾਂ ਹੀ ਭਾਜੀ ਮਹਾਰਾਜ ਦੇ ਗਾਂਹ ਚਲੇ ਗਏ ਮਾੜੇ ਜਿੱਦਾਂ ਵੀ।
ਕੋਈ ਪਤਾ ਹੀ ਪਹਿਲਾ ਇਨਾਮ ਜਾਂ ਪਹਿਲੀ ਵਾਰੀ ਫਸਟ ਕਿੱਥੇ ਆਏ ਸੀਗੇ?
ਇਹ ਨਹੀਂ ਭਾਈ ਚੇਤਾ ਇਹਨਾਂ ਨੇ ਪਹਿਲਾ ਨਾਮ ਨਹੀਂ ਭਾਈ ਚੇਤਾ।
ਪਹਿਲਾ ਇਨਾਮ ਜਿਹੜਾ ਜਿੱਤਿਆ ਸੀਗਾ?
ਹੋਣੀਆਂ ਭਾਈ ਛੋਟੀਆਂ ਟਰੋਫੀਆਂ ਅੰਦਰ ਪਈਆਂ ਹੋਣੀਆਂ।
ਅੱਛਾ ਜੀ।
ਹਾਂਜੀ, ਪੈ ਪੰਤਾਲੀ ਪੰਤੂਲੀ ਹੋਣੀਆਂ ਵਾ, ਹੁਣ ਇੰਨਾ ਚੇਤਾ ਨਹੀਂ ਭਾਈ ਕਿੱਥੇ ਜਿੱਤੇ।
ਠੀਕ ਆ। ਤੇ ਵੀਜ਼ਾ ਕਿੱਥੋਂ ਦਾ ਲੱਗਿਆ ਸੀ ਪਹਿਲੀ ਵਾਰ?
ਪਹਿਲੀ ਵਾਰੀ ਭਾਈ ਜ਼ਿੰਦਗੀ 'ਚ ਬਹਿਰੀਨ ਗਿਆ ਸੀ ਭਾਜੀ।
ਬਹਿਰੀਨ ਜੀ।
ਹਾਂਜੀ।
ਉਹ ਕਿਹੜੇ ਸੰਨ ਚ?
ਉਦੋਂ ਮੈਨੂੰ ਲੱਗਦਾ ਭਾਈ ਗਏ ਸੀ ਦੋ ਹਜ਼ਾਰ ਇੱਕੀ, ਇੱਕੀ ਵੀਹ 'ਚ ਗਏ ਆ ਹਨਾ ਭਾਜੀ।
ਇੱਕੀ ਵੀਹ 'ਚ ਜੀ।
ਹਾਂਜੀ
ਤੇ ਉਸ ਤੋਂ ਬਾਅਦ ਤਾਂ ਫਿਰ ਪਤਾ ਹੀ ਨਹੀਂ ਹੈ, ਹਰੇਕ ਮੁਲਕ ਮੇਲਾ ਜਾ ਆਏ ਤੁਸੀਂ।
ਹਾਂਜੀ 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 ਭਾਜੀ।
ਠੀਕ ਹੈ ਜੀ। ਤੇ ਹੋਰ ਕੋਈ ਡ੍ਰੀਮ ਕਬੱਡੀ ਦਾ ਅੱਗੇ ਕੁਛ?
ਬਸ ਭਾਈ ਕਬੱਡੀ ਆਪਣੀ ਡ੍ਰੀਮ ਆ, ਬਸ ਮਹਾਰਾਜ ਉਹੀ ਪੂਰਾ ਕਰੀ ਜਾਵੇ ਇਹਨਾਂ ਵੱਡ।
ਠੀਕ ਹੈ। ਹੁਣ ਤੱਕ ਵੈਸੇ ਭਾਜੀ ਕੀ ਕੀ ਜਿੱਤ ਚੁੱਕੇ ਆਪਾਂ?
ਬਥੇਰਾ ਹੀ ਭਾਈ ਜਿੱਤ ਲਿਆ, ਸਾਰਾ ਕੁਝ ਜਿੱਤਿਆ ਹੀ ਆ, ਕਬੱਡੀ ਦੇ ਸਿਰ ਤੋਂ ਹੀ ਆ ਸਾਰਾ ਕੁਛ।
ਅੱਛਾ, ਇਹ ਜੀ ਵੀ ਕਬੱਡੀ ਦੇ ਵਿੱਚੋਂ ਹੀ ਜਿੱਤੀ ਹੋਈ ਜੀ।
ਸਾਰਾ ਕੁਛ ਹੀ ਭਾਜੀ, ਇੱਕ ਕ੍ਰਿਕਟ ਤੇ ਕਬੱਡੀ ਆ।
ਅੱਛਾ ਜੀ।
ਹਾਂਜੀ।
ਤੇ ਆਹ ਭਾਜੀ ਕਿੱਥੋਂ ਜਿੱਤੀ ਸੀ?
ਇਹ ਸਹਿਣਿਓ ਭਾਈ ਜਿੱਤੀ ਆ।
ਸੈਣੇ ਤੋਂ।
ਹਾਂਜੀ।
ਠੀਕ ਹੈ ਜੀ। ਤੇ ਇਹ
ਸਾਨੂੰ ਦੇਣ ਹੀ ਕਬੱਡੀ ਦਾ ਵਾ ਸਭ ਕੁਛ, ਵਾਹਿਗੁਰੂ ਨੇ ਕਬੱਡੀ ਚੋਂ ਇਹਨੇ ਤਰੱਕੀ ਬਖਸ਼ੀ, ਪਰਮਾਤਮਾ ਨੇ ਮਿਹਰ ਭਰਿਆ ਹੱਥ ਰੱਖਿਆ ਤੇ ਸਭ ਕੁਛ ਕਬੱਡੀ ਚੋਂ ਮਿਲਿਆ।
ਅੱਛਾ, ਮਾਤਾ ਜੀ ਨਾਲ ਗੱਲ ਕਰ ਲੈਂਦੇ ਆਪਾਂ ਇੱਕ ਮਿੰਟ। ਮਾਤਾ ਜੀ, ਮਾਣ ਕਿੰਨਾ ਕੁ ਹੁੰਦਾ ਆ ਪੁੱਤ ਤੇ?
ਬਹੁਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਜਦੋਂ ਗਰਾਊਂਡਾਂ ਦੇ ਵਿੱਚ ਖੇਡਦਾ ਵਾ ਅਤੇ ਬੈਸਟ ਆਉਂਦਾ, ਫਿਰ ਬਹੁਤ ਜ਼ਿਆਦਾ ਖੁਸ਼ੀ ਚੜ੍ਹਦੀ ਆ। ਇਹੀ ਹੱਥ ਜੋੜੀਦਾ, ਪਰਮਾਤਮਾ ਮਿਹਰ ਭਰਿਆ ਹੱਥ ਰੱਖੇ ਬੱਚਿਆਂ 'ਤੇ ਅਤੇ ਥਪਾਕ ਬਖਸ਼ੇ।
ਤੁਸੀਂ ਤੁਸੀਂ ਦੇਖਦੇ ਹੁੰਦੇ ਹੋ ਬਾਈ ਨੂੰ ਜਿੱਥੇ ਵੀ ਖੇਡਦਾ, ਲਾਈਵ ਦੇਖਦੇ ਹੁੰਦੇ ਹੋ?
ਹਾਂਜੀ, ਕਦੇ ਕੁ ਤੱਕ ਉੱਦਾਂ ਵੇਖਦੀ, ਮੇਰਾ ਫੇਰ ਉਹਦਾ ਦਿਲ ਜਿਹਾ ਹੋਰ ਤਰ੍ਹਾਂ ਹੁੰਦਾ ਰਹਿੰਦਾ ਵੀ ਇਹ ਆ ਜਾਵੇ, ਨਿਕਲ ਆਵੇ ਜਦੋਂ ਪੈਂਦਾ।
ਨਾ?
ਹਾਂਜੀ।
ਇੱਕ ਇੱਕ ਦੋ ਥਾਂ ਤੇ ਬਾਈ ਗਰਮ ਹੋ ਗਿਆ ਸੀ, ਤੁਹਾਨੂੰ ਪਤਾ ਹੋਣਾ, ਫਿਰ ਐਂ ਦਿਲ ਕੀਤਾ ਮੈਨੂੰ ਘਰੇ ਆਉਣ ਦੇ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਇੱਥੇ ਆਣ ਕੇ ਬਹੁਤ ਅਸੀਂ ਕਿਹਾ ਸੀਗਾ ਵੀ ਪਰ ਵੀ ਮੇ ਥਪਾਕ ਨਾਲ ਖੇਡਣਾ ਵਾ ਗਰਾਊਂਡਾਂ ਦੇ ਵਿੱਚ, ਸਾਰੇ ਤੁਸੀਂ ਇੱਕੋ ਜਿਹੇ ਵੀ ਰਲ ਮਿਲ ਕੇ ਖੇਡਿਆ ਕਰੋ, ਵੀ ਗੁੱਸੇ ਨਹੀਂ ਹੋਣਾ ਇੱਕ ਦੂਜੇ ਨਾਲ, ਵੀ ਚਲੋ ਇਹ ਸਮਝਾਈਦਾ ਬੱਚਿਆਂ ਨੂੰ।
ਜੀ।
ਅਤੇ ਵਧੀਆ ਵਾ, ਪਰਮਾਤਮਾ ਨੇ ਸਭ ਕੁਛ ਦਿੱਤਾ, ਕਬੱਡੀ ਦੀ ਦੇਣ ਆ। ਵਾਹਿਗੁਰੂ ਤਰੱਕੀ ਬਖਸ਼ੇ ਬੱਚੇ ਨੂੰ, ਮਿਹਰ ਭਰਿਆ ਹੱਥ ਰੱਖੇ, ਇਹੋ ਹੀ ਆ ਸਾਡੀ ਤਾਂ ਅਰਦਾਸ।
ਤੇ ਇੱਕ ਬਾਈ ਜੀ ਉਹ ਮਸਲਾ ਦੱਸੋਗੇ ਥੋੜਾ ਜਿਹਾ ਜੱਗੂ ਵਾਲਾ, ਕੀ ਚੱਕਰ ਸੀ ਉਹ?
ਕੋਈ ਨਹੀਂ, ਆਪਾਂ ਭਰਾ ਹੀ ਆ ਭਾਜੀ ਸਾਰੇ।
ਵੈਸੇ ਹੀ ਹੋਏ।
ਓਦਾਂ ਹੀ ਭਾਜੀ ਮਾੜੀ ਮੋਟੀ ਹੋ ਜਾਂਦੀ ਆ, ਗ- ਕਬੱਡੀ 'ਚ ਹੋ ਜਾਂਦੀ, ਉਹ ਤਾਂ ਘਰੇ ਵੀ ਲੜ ਲੁੜ ਪੈਂਦੇ ਆ, ਟੱਬਰ ਵੀ ਲੜ ਪੈਂਦਾ, ਉਹ ਮਾੜਾ ਮੋਟਾ ਓਦਾਂ ਹੀ ਹੋ ਗਿਆ ਹਨਾ।
ਹਾਂ, ਇਹ ਤਾਂ ਹੈ ਜੀ। ਅੱਛਾ, ਫਿਰ ਸੁਲ੍ਹਾ ਕਿਵੇਂ ਹੋਈ, ਕਿਹਨੇ ਕਰਵਾਈ?
ਸੁਲਾਹ ਭਾਈ ਆਪੇ ਹੀ ਹੋ ਗਈ ਉੱਥੇ ਸਾਨੂੰ ਮਣੀ ਭਾਈ ਨੇ, ਧਨੌਰੀ ਵਾਲੇ ਨੇ ਕਰਾਈ ਭਾਜੀ।
ਅੱਛਾ, ਉਹਨਾਂ ਨੇ ਕਰਵਾਈ ਜੀ।
ਹਾਂਜੀ, ਮਣੀ ਭਾਈ ਨੇ ਕਰਾਈ ਕਬੱਡੀ।
ਠੀਕ ਹੈ ਜੀ। ਫਿਰ ਹੁਣ ਗੱਲਬਾਤ ਹੁੰਦੀ ਰਹਿੰਦੀ ਜੱਗੂ ਹੁਣ?
ਹਾਂਜੀ ਹਾਂਜੀ ਭਾਜੀ, ਹੁਣ ਉੱਦਣ ਜਾਣਾ ਸੀ, ਇਕੱਠਿਆਂ ਨੇ ਖੇਡਣਾ ਸੀ।
ਅੱਛਾ ਜੀ,
ਉਹ ਥੋੜਾ ਜਿਹਾ ਇਦਾਂ ਮੇਰੇ ਭੂਆ ਦੇ ਮੁੰਡੇ ਦਾ ਵਿਆਹ, ਅੱਜ ਵੀ ਮੈਂ ਇੱਥੇ ਉੱਥੇ ਜਾਣ ਨੂੰ ਤਿਆਰ ਹੋਇਆ। ਚਲੋ ਤੁਹਾਡਾ ਮਾਣ ਰੱਖਣ ਦਾ ਕਰਕੇ ਫੇਰ ਆਪਾਂ ਨਾ ਰੋਗੇ ਡਾਇਰੈਕਟ।
ਠੀਕ ਹੈ। ਹਾਂ, ਬਾਈ ਨੇ ਜਾਣਾ ਸੀਗਾ ਤੇ ਮੈਂ ਬਾਈ ਬਾਰ-ਬਾਰ ਮਿੰਨਤਾਂ ਕੀਤੀਆਂ, ਮਿੰਨਤਾਂ ਹੀ ਕਰੀਆਂ ਨੇ ਨਾ, ਬਾਈ ਦੀਆਂ ਮਿੰਨਤਾਂ ਕੀਤੀਆਂ।
ਨਹੀਂ ਨਹੀਂ ਭਾਜੀ।
ਫਿਰ ਮੈਨੂੰ ਦੋ ਮਿੰਟ ਦਾ ਟਾਈਮ ਬਾਈ ਨੇ ਜਿਹੜਾ ਦਿੱਤਾ, ਕਿਉਂਕਿ ਹੈ ਨਾ ਸਾਰਾ ਟੱਬਰ ਤੁਸੀਂ ਦੇਖ ਸਕਦੇ ਹੋ ਤਿਆਰ ਸੀਗਾ ਵਿਆਹ ਤੇ ਜਾਣ। ਹਾਂ, ਦਿਲ ਦੇ ਭਾਈ ਹੀਰੇ ਬੰਦੇ ਨੇ। ਭਾਜੀ ਮੈਂ ਵੈਸੇ ਤੁਹਾਨੂੰ ਚਲ ਕਹਿਣਾ ਨਹੀਂ ਚਾਹੁੰਦਾ, ਮੈਂ ਕਈ ਹੈ ਨਾ ਤੁਸੀਂ ਜਿੱਦਾਂ ਆ ਰੋਕ ਟੋਕ ਕੋਈ ਨਹੀਂ ਕੀਤੀ, ਘਰੇ ਆ ਕੇ ਚਾਹ ਪਾਣੀ ਵਗੈਰਾ ਪੁੱਛਿਆ ਵੀ, ਪਰ ਹੈ ਨਾ ਕਈ ਹੁੰਦੇ ਨੇ ਥੋੜ੍ਹੇ ਜਿਹੇ ਐਟੀਟਿਊਡ ਵਾਲੇ ਹੈ ਨਾ, ਵੀ ਸਮਝ ਸਕਦੇ ਹੋ ਤੁਸੀਂ।
ਹਾਂਜੀ। ਨਹੀਂ ਭਾਜੀ, ਆਪਣੇ ਭਾਜੀ ਆਪਣੇ ਜੇ ਕਬ ਚਾਹ ਪੀ ਕੇ ਨਹੀਂ ਗਏ ਭਾਈ, ਫੇਰ ਫਾਇਦਾ ਕੀ ਹੈ ਯਾਰ। ਤੁਸੀਂ ਆਏ ਆ ਇੰਨੀ ਦੂਰੋਂ ਚੱਲ ਕੇ ਆਏ ਤੁਸੀਂ, ਅਕਸਰ ਕਹੋ ਤੁਸੀਂ ਸੋਚ ਕੇ ਜਾਂ ਕਿੱਦਾਂ ਆਏ ਆ, ਤਾਂ ਮਾੜਾ ਮੋਟਾ ਨਹੀਂ ਤੇਲ ਵੀ ਫੂਕ ਕੇ ਤੁਸੀਂ ਆਏ ਆ, ਫਿਰ ਚਾਹ ਤਾਂ ਭਾਈ ਪੁੱਛਣਾ ਬਣਦੀ ਹੈ ਨਾ।
ਹਮ, ਸ਼ੁਕਰੀਆ ਭਾਜੀ, ਬਹੁਤ ਧੰਨਵਾਦ।
ਹਾਂਜੀ।
ਅੱਛਾ ਭਾਜੀ, ਇੱਕ ਇਦਾਂ ਦੱਸੋ, ਕਬੱਡੀ 'ਚ ਨਸ਼ਾ ਹੈਗਾ ਜਾਂ ਬਸ ਉਹੀ ਗੱਲਾਂ ਹੀ ਬਣੀਆਂ ਹੋਈਆਂ ਨੇ?
ਉਹ ਭਾਈ ਆਮ ਬੰਦਾ ਵੀ ਨਸ਼ਾ ਕਰਦਾ ਹੀ ਆ, ਉਹ ਵੀ ਵੇਖੋ ਨਾ।
ਹੂੰ।
ਉਹ ਕਬੱਡੀ 'ਚ ਭਾਈ ਲੋਕਾਂ ਨੇ ਭਾਈ ਹੁਣ ਕੀ ਕਹਿ ਸਕਦੇ ਆ, ਅਸੀਂ ਤਾਂ ਛੋਟੇ ਅਸੀਂ ਕਹਿਣਾ ਚੰਗੇ ਨਹੀਂ ਲੱਗਦੇ, ਤੁਹਾਨੂੰ ਪਤਾ ਹੀ ਆ ਉੱਦਾਂ ਕਬੱਡੀ 'ਚ ਮੈਨੂੰ ਤਾਂ ਨਹੀਂ ਲੱਗਦਾ ਭਾਈ ਨਸ਼ਾ ਹੈਗਾ। ਕਰ ਕਈ ਕਰਦੇ ਆ, ਕਈ ਨਹੀਂ ਇਹ ਕਰਦੇ ਨਾ ਭਾਜੀ।
ਆਹੋ, ਇੱਕ ਮੁੱਦਾ ਜਿਹਾ ਹੁਣ ਬਾਹਲਾ ਉੱਠਿਆ ਸੀਗਾ।
ਜਿਹੜੇ ਕਰਦੇ ਆ ਉਹਨਾਂ ਨਾਲ ਵੀ ਰਲਾਈ ਜਾਂਦੇ ਆ, ਜਿਹੜੇ ਨਹੀਂ ਕਰਦੇ ਉਹਨਾਂ ਨਾਲ ਵੀ ਰਲਾਈ ਜਾਂਦੇ ਭਾਜੀ। ਆਹ ਚੱਕਰ ਆ ਭਾਜੀ, ਇਹ ਚੱਲੀ ਜਾਂਦਾ ਭਾਜੀ ਸਾਰਾ ਕੁਛ।
ਠੀਕ ਆ ਭਾਜੀ, ਠੀਕ ਆ। ਤੇ ਅੱਗੋਂ ਦੱਸ ਦਿਓ ਮਾੜਾ ਜਿਹਾ ਫਿਰ, ਜੋ ਆਪਣੇ ਲਾਈਵ ਦੇਖੋ ਕਿੱਥੇ ਕਿੱਥੇ ਮੈਚ ਖੇਡਣੇ ਆ।
ਲੈ ਹੁਣ ਆਪਾਂ ਭਾਈ ਖੇਡਾਂਗੇ ਮੈਚ, ਭੂਆ ਦੇ ਮੁੰਡੇ ਦਾ ਵਿਆਹ ਬਸ ਅੱਜ ਦੇ ਐਂਡ ਵਾਲਾ ਦਿਨ ਆ, ਤੇ ਹੁਣ ਆਪਾਂ ਖੇਡਾਂਗੇ, ਹੁਣ ਸ਼ੁਰੂ ਕਰ ਦੇਣੇ ਭਾਈ ਮੈਚ ਇੱਕੀ ਤਰੀਕ ਤੋਂ ਗਾਂਹ ਕਰ ਦੇਣੇ ਭਾਈ ਸ਼ੁਰੂ ਹੁਣ।
ਠੀਕ। ਤੁਹਾਡੇ ਕਬੱਡੀ 'ਚ ਖਾਸ ਮਿੱਤਰ ਕਿਹੜੇ ਨੇ?
ਖਾਸ ਭਾਈ ਜੈਸਾ ਜਿਗਰੀ ਤੇ ਗਿੰਨੀ ਆ ਆਪਣਾ।
ਅੱਛਾ ਜੀ।
ਹਾਂਜੀ, ਉਹ ਹੋਣ ਡਿਆ ਵਾ ਤੇ ਹੈਗੇ ਸਾਰੇ ਭਰਾ ਹੀ ਆ।
ਜਿੱਦਾਂ ਛਿੱਲੂ ਨਾਲ ਛਿੱਲੂ ਨਾਲ ਵੀ ਤੁਸੀਂ ਕਾਫੀ ਮੈਚ ਖੇਡਦੇ ਹੋ।
ਹਾਂਜੀ, ਸ਼ੀਲੂ ਨਾਲ ਵੀ ਭਾਈ ਖੇਡੀਏ ਤੇ ਭਰਾ ਨਾ ਭਾਜੀ, ਫਿਰ ਸਾਰੇ ਰਲ ਮਿਲ ਕੇ ਇਕੱਠੇ ਚੱਲ ਜਾਈਦਾ।
ਅੱਛਾ ਜੀ।
ਹਾਂਜੀ।
ਤੇ ਹੋਰ ਤਾਂ ਨਹੀਂ ਹੁਣ ਹੁਣ ਆਪਣੇ ਭਰਾ ਨੂੰ ਤਾਂ ਨਹੀਂ ਸ਼ੌਂਕ ਕਬੱਡੀ ਦਾ?
ਨਹੀਂ ਨਹੀਂ, ਇਹ ਤਾਂ ਆਪਣੇ ਭਰਾ ਹੀ ਆ ਇੱਕ ਹਿਸਾਬ ਦਾ, ਇਹ ਆਪਣੇ ਪਿੰਡੋਂ ਆ।
ਅੱਛਾ ਅੱਛਾ, ਪਿੰਡੋਂ ਹੈ।
ਹਜੇ ਅੱਧ- ਅੱਧੀ ਫੈਮਿਲੀ ਤੇ ਭਾਈ ਆਪਣੀ ਗਈ ਹੋਈ ਹੈ ਨਾ, ਤਾਇਆ ਤਾਈ ਸਾਰੇ ਜਣੇ ਉੱਥੇ ਗਏ ਹੋਏ ਆ, ਵਿਆਹ ਤੇ ਹੀ ਆ।
ਅੱਛਾ,
ਅਸੀਂ ਫੇਰ ਚਲੋ ਘਰ ਵੀ ਨਹੀਂ ਇਕੱਲੇ ਛੱਡੀ ਦਾ, ਫੇਰ ਅਸੀਂ ਆ ਗਏ ਸੀ।
ਠੀਕ ਹੈ ਜੀ, ਠੀਕ ਆ।
ਹਾਂਜੀ।
ਸ਼ੁਕਰੀਆ ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ, ਠੀਕ ਹੈ ਭਾਈ।
ਤੇ ਬਾਈ ਨੇ ਦੱਸਿਆ ਹੈ ਨਾ ਵੀ ਆ ਜਿਹੜੀ ਹੁਣ ਕੋਠੀ ਬਣਾਈ ਇਹ ਸਾਰੀ ਕਬੱਡੀ ਦੇ ਸਿਰ ਤੇ ਆ, ਤੇ ਇੱਟ ਇੱਟ ਤੇ ਕਬੱਡੀ ਲਿਖਿਆ ਹੋਇਆ। ਮੈਂ ਭਾਜੀ ਥੋੜੇ ਇਨਾਮ ਦਿਖਾ ਲਾਂ ਤੁਹਾਡੇ।
ਹਾਂਜੀ ਹਾਂਜੀ, ਇੱਧਰ ਵੀ ਆ ਭਾਈ, ਇੱਧਰ ਵੀ ਪਏ, ਜਿਹੜੇ ਮਰਜ਼ੀ ਦਿਖਾਓ ਭਾਈ।
ਠੀਕ ਹੈ ਭਾਜੀ। ਉਹ ਮਾਤਾ ਜੀ ਆ ਥੋੜਾ ਜਿਹਾ ਕੱਪੜਾ ਇੱਧਰ ਕਰ ਦੋਗੇ?
ਹਾਂਜੀ
ਉਹ ਜੋ
ਕਰ ਲਓ ਭਾਈ, ਕਰ
ਹਾਂਜੀ ਕਰ ਦਿੰਦੇ ਆ।
ਆ ਜਾ।
ਮਾੜਾ ਜਿਹਾ ਨਾ
ਨਾ ਤੇ ਵੀ ਹੁਣ ਕੱਪੜੇ ਰੱਖੇ ਆ, ਉਹ ਮਗਰ ਕਰਦੇ ਆ।
ਆਹ ਦੇਖੋ ਬਾਈ ਜੀ, ਇਹ ਬਾਈ ਖੀਰਾ ਬੁਲਟ ਵਾਲੇ ਦਾ ਕਮਰਾ ਹੈਗਾ। ਸਾਰੇ ਇਨਾਮ ਜਿਹੜੇ ਇੱਧਰ ਜਿੱਤੇ ਹੋਏ ਨੇ। ਆਹ ਦੇਖੋ ਇੱਧਰ
ਕੀ ਕਹਿੰਦੀ ਸੁੱਖ?
ਵੱਡੇ ਵੱਡੇ ਕੱਪ ਸੱਤ ਸੱਤ ਅੱਠ ਅੱਠ ਫੁੱਟੇ ਉਧਰਲੇ ਪਾਸੇ ਬੈਸਟ ਨੇ ਜਿਹੜੇ ਸਾਰੇ। ਇੱਧਰਲੇ ਪਾਸੇ ਗੱਲ ਕਰੀਏ ਆਪਾਂ,
ਇਹ ਕਿੱਦਾਂ ਲੱਗਣਾ?
ਤਾਂ ਤਕਰੀਬਨ ਸਾਰਾ ਜਿਹੜਾ ਇਨਾਮਾਂ ਦੇ ਨਾਲ ਹੀ ਭਰਿਆ ਹੋਇਆ ਬਾਈ ਦਾ ਕਮਰਾ।
ਕਿੱਦਾਂ?
ਇੱਧਰ ਤਸਵੀਰਾਂ ਆ ਦਿਖਾਈ ਮੜੀ ਆ। ਪਹਿਲਾਂ ਸਿਰਫ ਸਿੰਪਲ ਫੈਮਿਲੀ ਦੇ ਵਿੱਚੋਂ ਸੀ ਤੇ ਬਾਈ ਨੇ ਹੁਣ ਜਿਹੜਾ ਕਬੱਡੀ ਕਰਕੇ ਹੈ ਨਾ ਵਧੀਆ ਮਹਿਲ ਖੜਾ ਕੀਤਾ ਆਪਣਾ।
ਤੇ ਇਹਨੂੰ ਲਾ,
ਇੱਧਰ ਅੰਕਲ ਜੀ ਖੜੇ ਨੇ ਆਪਣੇ।
ਇੱਥੇ ਲਾ ਦੇ।
ਹੋਰ ਅੰਕਲ ਜੀ ਠੀਕ ਹੋ?
ਵਧੀਆ ਜੀ ਵਧੀਆ।
ਠੀਕ ਹੈ। ਵਿਆਹ ਤੇ ਚੱਲੇ ਹੋ ਹੈ?
ਖਾਲਾ ਖਲੋ ਜਾ, ਮੈਂ ਕੱਟਦੀ ਵੀਡੀਓ।
ਹਾਂਜੀ, ਵਿਆਹ ਤੇ ਮੈਂ ਕਿਹਾ ਵੇਖ ਆਈਏ ਹੁਣ।
ਅੱਛਾ, ਮਾਣ ਹੁੰਦਾ ਪੂਰਾ ਪੁੱਤ ਤੇ?
ਪੂਰਾ ਜੀ ਪੂਰਾ।
ਅੱਛਾ
ਸਾਰੇ ਵਧੀਆ ਪਲੇਅਰ, ਸਾਰਿਆਂ ਤੇ ਮਾਣ ਆ।
ਅੱਛਾ, ਤੁਸੀਂ ਤਾਂ ਨਹੀਂ ਲੜਦੇ ਬੁਲਟ ਨੂੰ ਵੀ ਗਰਾਊਂਡਾਂ ਦੇ ਵਿੱਚ ਥੋੜਾ ਜਿਹਾ ਉਹ ਹੋ ਜਾਂਦਾ ਤੱਤਾ
ਲੜ ਪਈਦਾ ਇਹਨਾਂ ਨੂੰ
ਲੜ ਪਨ ਵੀ?
ਆਹੋ ਵੀ ਇਹ ਕੰਮ ਕਿਉਂ ਹੋਇਆ।
ਠੀਕ ਹੈ ਜੀ।
ਹਾਂਜੀ, ਚਲੋ ਉਹ ਵੇਖ ਲਓ ਜੀ।
ਆ ਜਾਓ ਮਾੜਾ ਜਿਹਾ।
ਪਹਿਲਾਂ ਮਾਈਕ ਲਾ ਲੈ।
ਹਾਂਜੀ, ਕੋਈ ਨਹੀਂ ਭਾਈ, ਮੈਂ ਲਾਉਣਾ, ਤੁਸੀਂ ਚਲੋ।
ਕਈ ਵਾਰੀ ਬੋਲ ਲਿਆ ਜਾਂਦਾ ਨਾ ਅੰਦਰ।
ਇਹ ਸਾਰੇ ਬਾਈ ਦੇ ਜਿੱਤੇ ਹੋਏ ਇਨਾਮ ਨੇ, ਸੱਤ ਸੱਤ ਅੱਠ ਅੱਠ ਫੁੱਟੇ ਕੱਪ। ਤੇ ਆ ਜਿਹੜਾ ਬਾਈ ਦਾ ਆ ਦਿਖਾ ਦੀ ਥੋੜਾ ਜਿਹਾ ਅੰਦਰੋਂ। ਤੇ ਆ ਬਾਈ ਦੀ ਜਿਹੜੀ ਕੋਠੀ ਹੈ ਉਹ ਤਿਆਰ ਹੋ ਰਹੀ ਹੈਗੀ ਇੱਧਰਲੇ ਪਾਸੋਂ। ਤੇ ਆ ਬੁਲਟ ਨੇ, ਆਪਾਂ ਦਿਖਾ ਦਈਏ, ਆ ਜਾ ਮਾੜਾ ਜਿਹਾ ਇੱਧਰ ਦੀ ਆ ਜਾ। ਤੇ ਆਹ ਬਾਈ ਦੇ ਜਿਹੜੇ ਜਿੱਤੇ ਹੋਏ ਇਨਾਮ ਨੇਗੇ, ਹਾਰਲੇ ਖੜੇ ਆ, ਬੁਲਟ ਦਾ ਹਾਰਲੇ, ਤੇ ਆਹ ਬੁਲਟ ਖੜੇ ਆ ਦੇਖੋ। ਇਹ ਸਾਰੇ ਬਾਈ ਬੁਲਟ ਨੇ ਜਿੱਤੇ ਹੋਏ ਨੇਗੇ। ਤੇ ਇੱਕ ਮੋਟਰਸਾਈਕਲ ਆ ਜਿਹੜਾ ਆ ਖੜਿਆ ਇੱਧਰਲੇ ਪਾਸੇ, ਇੱਕ ਆ ਖੜਿਆ, ਇਹ ਵੀ ਬਾਈ ਦਾ ਜਿਹੜਾ ਜਿੱਤਿਆ ਹੋਇਆ। ਤਾਂ ਦੋਸਤੋ ਤੁਹਾਨੂੰ ਕਿੱਦਾਂ ਲੱਗਿਆ ਇਹ ਬਲੌਗ ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਖਿਡਾਰੀ ਦੇ ਨਾਲ।